ਅਹੀ ਆਹੀ ਸੇਵਾ ਭਾਵਨਾ ਨਾਲ ਜਿਹੜਾ ਕੰਮ ਇਥੇ ਆ ਇਹ ਭਲੇਖੇ ਜੇ ਤੋਹੀ ਮੈਂ ਤੁਹੀ ਮਾਝੇ ਦੇ ਹੀ ਆਹੀ ਪੁੱਤ ਮਾਝੇ ਦੇ ਜੰਮੇ ਆ ਤੇ ਇੱਕ ਵਾਰੀ ਦੱਸ ਦਵਾਂਗੇ ਇਹ ਨਾਲੇ ਆਣ ਆਪਣੇ ਅਸਲੀ ਮਾਝ ਆਵਦਾ ਕੀ ਆ ਅਵੀ ਅਜੇ ਤਾਂ ਸੇਵਾ ਵੇਖੀ ਨਾ ਅੱਡੀ ਤੇ ਜਦਨ ਅਸਲੀ ਸੇਵਾ ਦੇ ਅਸੀਂ ਆਏ ਨਾ ਫੜਾਣੇ ਨੁਕਸਾਨ ਘੱਟ ਕੀਤਾ ਪੁੱਤ ਜਿਹੜਾ ਅਸੀਂ ਕਰਾਂਗੇ ਨਾ ਚੇਤੇ ਰੱਖਣਗੇ ਤੇ ਜਿੰਨੀਆਂ ਐਨਜੀਓ ਆ ਰੱਬ ਦਾ ਵਾਸਤਾ ਪੰਜਾਬ ਪੁੜੀਆ ਸ਼ਬਦ ਨਹੀਂ ਆਉਂਦਾ ਤੁਸੀਂ ਕਸਿਆਲਾ ਬਣਾ ਦੇ ਲੱਗੇ ਮਦਦ ਦੇ ਨਾਂ ਤੇ ਕੋ ਤਰਤੀਬ ਬਣਾਓ ਕੋਈ ਤਰੀਕਾ ਕਰ ਬਣਾਓ ਜਿਹੜਾ ਉਹਦਾ ਮੂੰਹ ਚੋਕੇ ਗੱਡੀ ਤੇ ਵੜ ਜਾਂਦਾ ਪਾਣੀ ਦੇ ਵਿੱਚ ਕੋਈ ਤਰਤੀਬ ਐ ਸਾਡੀ 1 ਲੱਖ ਚ ਉਹਨੇ ਪਿੰਡ ਨਹੀਂ ਡੁੱਬੇ ਜਿੰਨੇ ਐਨ ਜੀਓ ਬਣਾ ਲੀਆਂ ਹੀ ਉਹ ਐਕਟਰਾਂ ਨੂੰ ਵੀ ਸਾਡੀ ਪੀ ਦੀ ਭਰਾਓ ਸੇਵਾ ਕਰਨੀ ਕੋਈ ਤਰਤੀਬ ਬਣਾਓ ਹੋਏ ਰੀਲਾਂ ਦੇ ਵਾਲੇ ਜਿਨ੍ਹਾਂ ਚ ਰਹਿੰਦੇ ਨੇ ਨਾ ਪਾਣੀ ਨਹੀਂ ਚੜਦਾ ਉਹਨਾਂ ਨੂੰ ਸਵਾਦ ਨਹੀਂ ਆਉਂਦਾ ਆ ਜਨਾਲਾ ਨਹੀਂ ਖੁੱਲਣਾ ਇੱਥੇ ਉਰਾਲੀ ਰਸਦ ਦੀ ਕੀ ਇੱਕ ਦਾਣਾ ਕਣਕਲਾ ਨਹੀਂ ਅੱਗੇ ਜਾਣ ਦਿੰਦਾ ਇਹਨਾਂ ਪਿੰਡਾਂ ਦੇ ਪਿੰਡਾਂ ਨੇ ਰਜਾਰ ਜਾ ਕੇ ਜਿਹੜਾ ਹਾਲ ਬਣਾ ਤਾ ਨਾ ਮਾੜੇ ਬੰਦੇ ਤੋਂ ਅਸੀਂ ਮਾਫੀ ਮੰਗਦੇ ਭਰਾ ਜਿਹੜਾ ਜਿਹੜਾ ਸੱਚੀ ਨੁਕਸਾਨ ਹੋਇਆ ਸਾਡੇ ਤੋਂ ਮਾਫੀ ਭਰਾ ਉਹਦੀ ਜਿਹੜਾ ਸੱਚੀ ਜਿਹੜਾ ਫਸਿਆ ਪਿਆ ਪਰ ਤੇਰੇ ਵਸੇ ਹੋਣ ਦਾ ਕਾਰਨ ਹੁਣ ਅਸੀਂ ਨਹੀਂ ਹੋ ਤੇਰਾ ਗਵਾਂਢੀ ਹੋ ਤੁਹਾਡੇ ਨਜਾਇਜ਼ ਬੰਦੇ ਜਿਹੜੇ ਪਿੰਡਾਂ ਦੇ ਵਿਚ ਘੜ ਵਸਾਂਭੇ ਨਹੀਂ ਜਾਣਦੇ ਤੇ ਜਿੰਨੀਆਂ ਐਨਜੀਓ ਬਾਏ ਭੱਡੀ ਦੇ ਕੋਈ ਨਿੱਕੇ ਜਿੰਨਾ ਚਿਰ ਕੋਈ ਤਰਤੀਬ ਨਹੀਂ ਬਣਦੀ ਇਹਨਾਂ ਹੜਾਣੂ ਨੇ ਝਠਾਂਦੀ ਉਹ ਭਰਾਓ ਕੀ ਬਣਾਤਾ ਤੁਸੀਂ ਪੰਜਾਬ ਤੇ ਕੀ ਇਹ ਕੰਮ ਨੂੰ ਪੰਜਾਬ ਗੁਰਮਾਨ ਨੇ ਸੱਜਿਆ ਹੈ ਸਾਡੇ ਚ ਡਿਸਪਲਿਨ ਹੋਣਾ ਚਾਹੀਦਾ ਹੈ ਜਿਹੜੇ ਕੰਮ ਨੂੰ ਤੋਪੇ ਆ ਮੰਨਿਆ ਭਰਾ ਤੁਹਾਡੀਆਂ ਵੱਡੀਆਂ ਨੇ ਜੀ ਉਹ ਸਾਰਿਆਂ ਦੀਆਂ ਪਰ ਅਸੀਂ ਇੱਕ ਸੰਘਰਸ਼ੀਲ ਜਥੇਬੰਦੀ ਆ ਸਾਡੇ ਕੋਲ ਆ ਪੀਚੀਆਂ ਬਰਬਾਦ ਨਹੀਂ ਹੋਣੀਆਂ ਸਾਡੇ ਕੋਲ ਇੱਜ਼ਾਤ ਨਹੀਂ ਬੰਦੀਆਂ ਇੱਥੇ ਆ ਉਹ ਬੰਦਿਆਂ ਤਰ੍ਹਾਂ ਆਪਣੇ ਨੁਮਾਇंदे ਭੇਜੋ ਅਸੀਂ ਇਹ ਸੋਚਦੇ ਵੀ ਸ਼ਾਇਦ 2 ਦਿਨ ਬਾਅਦ ਸਾਨੂੰ ਕਰ ਨਾ ਪਵੇ ਪਰ ਨਹੀਂ ਲੋਕਾਂ ਨੇ ਮਜਬੂਰ ਕੀਤਾ ਆ ਅੱਜ ਹੀ ਹੋਏਗਾ ਇੱਥੇ ਜਿੱਥੇ ਜਿੰਨੇ ਡੁੱਬਣਾ ਨਹੀਂ ਤੇ ਦਰਿਆ ਜਾ ਕੇ ਡੁੱਬਦੇ ਫਿਰੋ ਪੰਜਾਬ ਦਾ ਹੜਾ ਦੀ ਮਾਰ ਤੋਂ ਅੱਜ ਜਾਂ 6 ਮਹੀਨੇ ਬਾਅਦ ਉੱਠ ਖਲੋਊਗਾ ਪਰ ਜਿਹੜਾ ਤੂੰ ਹੀ ਬਣਾ ਦੇ ਲੱਗੇ ਨਾ ਲੋਕਾਂ ਦਾ ਪੰਜਾਬ ਸਦੀਆਂ ਨੇ ਉੱਠਣਾ ਮੰਗਤੇ ਬਣਾ ਕੇ ਰੱਖਦੇ ਲੱਗੇ ਯਾਰ ਜਿਨ੍ਹਾਂ ਨੂੰ ਜ਼ਰੂਰਤ ਉਹਨਾਂ ਕੋ ਪਹੁੰਚਦੀ ਨਹੀਂ ਉਥੇ ਲੈ ਲੈ ਲੈਣਾ ਖਲੋਤੇ ਕੁੜੀਆਂ ਚੌਂਕਾਂ ਦੇ ਵਿੱਚ ਜਿਦਾ ਸਰਕਾਰੀ ਰਾਸ਼ਨ ਵੰਡਣਿਆ ਜਾਂਦਾ ਦਾ 2-2 ਰੁਪਏ ਵਾਲਾ ਸਾਡੀ ਮਿਹਨਤ ਦੀ ਕਮਾਈ ਐ ਯਾਰ ਜਿਹੜੀ ਟਰਾਲੀਆਂ ਹੀ ਭਾਪਾ ਲਿਆਉਂਦੇ ਤੁਹਾਡੇ ਲਈ ਅਹੀਂ ਪੈਂਚ ਹਰਾਮੀ ਐ ਇੱਥੇ ਹਰਾਮ ਦੀ ਕਮਾਈ ਐ ਸਾਡੀ ਕੋਈ ਨਾ ਪਿਉ ਆਇਆ ਉਹਦਾ ਤੇ ਸਿਰ ਪਾੜ ਕੇ ਰਹਾਤਾ ਉਹਦਾ ਦਿਮਾਗ ਲਿਆਈ ਨਹੀਂ ਦੂਰ ਆਇਆ ਤੁਹਾਡੇ ਕੋਲੇ ਤੇ ਉਹ ਮਾਚੇ ਦੀ ਧਰਤੀ ਸੂਰਬੀਰਾ ਦੀ ਕੁੜੀਆਂ ਮੰਗਤਿਆਂ ਦੀ ਬਣ ਕੇ ਰਹਿ ਗਈ ਐ ਕੋਈ ਇੱਥੋਂ ਰਸ ਦਾ ਕਹਿੰਨੇ ਜਾਣੀ ਅਜ ਨਾਲੇ ਚ ਜਿਹਨੇ ਜਾਣਾ ਆ ਸਾਡੇ ਉਤੋਂ ਦੀ ਨੰਮ ਕੇ ਚਲ ਜੇ ਜਿਹਨੇ ਟਪਾਉਣਾ ਜਾ ਕੇ ਖਾਵੇ ਜਾ ਕੇ ਛਤਰ ਪੜਾਵੇ ਜਾ ਕੇ ਸਿਰ ਪਰ ਅਸੀਂ ਇੱਥੇ ਬੈਠੇ ਹਾਂ ਇਹਨਾਂ ਨੂੰ ਦੱਸਾਂਗਾ ਹੁਣ ਪਈ ਮਾਜਾ ਹੁੰਦਾ ਕੀ ਐ ਬੜੇ ਬਸੇਰੀਆ ਬਣ ਗਿਆ ਰੀਨਾ ਮਾਜਾ ਮਾਜਾ ਅਸੀਂ ਵੀ ਮਾਚੇ ਦੇ ਹਾਂ ਅਈ ਇੱਥੇ ਸ਼ਰਾਈ ਨੂੰ ਤੇਰੇ ਫਿਰਦੇ ਪਰ ਆਹ ਲਾਕਾ ਮਾਜਾ ਨਹੀਂ ਰਿਹਾ ਇਹ ਬਾਬੇ ਨਾਨਕ ਦੀ ਧਰਤੀ ਨਹੀਂ ਰਹੀ ਭਰਾ ਹੁਣ ਬਣਾਵਾਗੇ ਹੁਣ ਬਾਬੇ ਨਾਨਕ ਦੀ ਧਰਤੀ ਇਹਨਾਂ ਅਜੇ ਤੱਕ ਸਿੱਖਾਂ ਦੀ ਸੇਵਾ ਵੇਖੀ ਹੈ ਕੁਝ ਜੜਵਾ ਵੀ ਵੇਖਣਗੇ ਹੁਣ ਹੁਣ ਪੈਰ ਵੀ ਵੇਖਣਗੇ ਹੁੰਦਾ ਕੀ ਹੈ ਇੱਥੇ ਹੁਣ ਸਾਰੇ ਤੇ ਫੇਰ ਮਸਰਾ ਕੇ ਆ ਲਾਣਾ ਨਹੀਂ ਤੇ ਇਥੋਂ ਇੱਕ ਟਰਾਲੀ ਨਾਲ ਇਧਰ ਨਾਲ ਇਧਰ ਨਾਲ ਅਗਲੇ ਨਾਲ ਪਿਛਲੇ ਸਾਹਿਬ ਇੱਥੇ ਇਕੱਠੇ ਹੋਣ ਜਿਹੜਾ ਪ੍ਰਸ਼ਾਸਨ ਤੋਂ ਲੈ ਕੇ ਕਿਹੜਾ ਸੰਗਰ ਜਿਹੜਾ ਰੀਲਾ ਬਣਾਉਂਦੇ ਨੇ ਤੁਰਿਆ ਯਾਰ ਖਾਦੋ ਕੀ ਤੁਹਾਡੇ ਵਾਲੀ ਇਹ ਰੀਲਾ ਬਣਾਉਣ ਦਾ ਟਾਈਮ ਆ ਵੀਊ ਲੈਣ ਦਾ ਟਾਈਮ ਆ ਪ੍ਰਸ਼ਾਸਨ ਦਾ ਕੰਮ ਕੀ ਆ ਤੇ ਕਿਹੜੇ ਕੰਮ ਹੀ ਤੁਰੇ ਅਸੀਂ ਭਾਂਚੋ ਲੈ ਕੇ ਦਸ-ਦਸ ਬੰਦੇ ਨਾਲ ਚਾਰ-ਚਾਰ ਕੈਮਰੇ ਚੁੱਕੇ ਨਾਲ ਜੀ ਬਹੁਤ ਸੇਵਾ ਹੁੰਦੀ ਇਹ ਕਿਹੜੀ ਸੇਵਾ ਹੁੰਦੀ ਹੈ ਜਰੂਰਸ ਘੜਤਾ ਫੜ ਕੇ ਪੰਜਾਬ ਦਾ ਜਿਹੜਾ ਰੋਡ ਬੰਦ ਭਰਾਵੋ ਤੋਂ ਮਾਫੀ ਪਰ ਦੋ ਦਿਨਾਂ ਅਜ ਕੋਈ ਨਹੀਂ ਮਰਦਾ ਜੇ ਉਹਨੇ ਚਾਹਿਆ ਨਾ ਤੇ ਇੱਥੇ ਬੈਠੇ ਮਰ ਜਾਣਾ ਤੇ ਜੇ ਮਾਲਕ ਨੇ ਚਾਹਿਆ ਨਾ ਤੇ ਤੁਸੀਂ ਦੋਆਂ ਦਿਨਾਂ ਚ ਮਰਨੇ ਚਾਹਦੇ ਰੱਬਲਾ ਵਾਤਾ ਦੋ ਦਿਨ ਸਪਲਾਈ ਬੰਦ ਕਰ ਦਿਓ ਹਰ ਚੀਜ਼ ਨਹੀਂ ਬੰਦ ਕਰ ਦਿਓ ਪਾਣੀ ਦੇਣਾ ਹੋਊਗਾ ਤੇ ਅਸੀਂ ਦੇ ਦਾਂਗੇ ਜੇ ਇੰਨੇ ਜੋ ਕਿ ਅਸੀਂ ਆਕੇ ਜਿੰਨਾ ਰੋੜੇ ਮਾਰੇ ਉਹਨੂੰ ਵੀ ਪਾਣੀ ਚਾਹੀਦਾ ਭਰਾ ਤੈਨੂੰ ਵੀ ਮਿਲ ਜਾਊਗਾ ਪਰ ਉੱਤੋਂ ਬੜਾ ਦਾਣਾ ਨਾ ਇੱਧਰ ਜਾਣਾ ਨਾ ਉੱਧਰ ਜਾਣਾ ਭਾਈ ਛੇ ਸੋਨੇ ਸੋਨੇ ਯਾਰ ਅੱਜ ਦੇ ਲੱਗਾ ਕਰਦੇ ਆ ਕੁਝ ਬਾਈ ਇੱਥੇ ਬੈਠੇ ਇੱਥੇ ਬਾਈ ਇੱਥੇ ਬੈਠੇ ਇੱਥੇ ਬੈਠੇ ਬੈਠੇ ਬੈਠਾ ਹੌਂ ਟੋਟਲੀ ਬੰਦ ਕਰੋ ਉਧਰ ਕੋਈ ਇਧਰ ਉਧਰ ਨਹੀਂ ਜਾਏਗਾ ਹੋਰ ਸਾਡੇ ਕਿਹਨੂੰ ਮੋੜਿਆ ਇਹ ਲੋੜੇ ਨੂੰ ਪੈ ਰਹੇ ਚੀਜ਼ਾਂ ਇਹ ਲੋੜਾ ਰਜਾਈ ਜਾਂਦੇ 6 ਅੱਗੇ ਮੈਂ ਰੰਗ ਕੱਢ ਲਾਗਾ ਇਹ ਆਪਾਂ ਕਰਦੇ ਆਂ